ਕਿਰਾਇਆਂ ਨੂੰ ਆ, ਜਿਹੜੇ ਰੈਂਟਰਸ ਨੇ, ਜਿਹੜੇ ਮਾਲਕ ਮਕਾਨ ਤੇ ਕਿਰਾਏਦਾਰ ਨੇ, ਉਹਨਾਂ ਦੇ ਵਿਚਕਾਰ ਰੌਲਾ ਚੱਲਦਾ ਰਹਿੰਦਾ। ਸਰਕਾਰ ਸੈੱਟ ਕਰਦੀ ਆ ਹਰ ਸਾਲ ਕਿ ਅਗਲੇ ਸਾਲ ਤੁਸੀਂ ਇੰਨਾ ਕਿਰਾਇਆ ਵਧਾ ਸਕਦੇ ਆ। ਹੁਣ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਕਿਹਾ ਕਿ ਅਗਲੇ ਸਾਲ ਯਾਨੀ 2025 ਦੇ ਲਈ ਕਿਰਾਏਦਾਰਾਂ ਦਾ 3% ਕਿਰਾਇਆ ਵਧਾਇਆ ਜਾ ਸਕਦਾ, ਇਹਦੇ ਤੋਂ ਜ਼ਿਆਦਾ ਨਹੀਂ। 24 ਦੇ ਵਿੱਚ ਆਹ ਸਾਲ ਜਿਹੜਾ ਲੰਘ ਰਿਹਾ, ਇਸ ਸਾਲ ਵਿੱਚ ਸਰਕਾਰ ਨੇ ਕਿਹਾ ਕਿ ਅਸੀਂ 3.5% ਕਿਰਾਇਆ ਤੁਸੀਂ ਵਧਾ ਸਕਦੇ ਹਾਂ, ਐਤਕੀ ਕਿਹਾ 3% ਵਧਾ ਸਕਦੇ ਹਾਂ। ਮਤਲਬ ਜੇ ਤੁਹਾਡੀ ਕੋਈ ਬੇਸਮੈਂਟ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦਾ, ਜੇ ਤੁਸੀਂ ਉਹਦਾ ਕਿਰਾਇਆ ਵਧਾਉਣਾ ਚਾਹੁੰਦੇ ਆ ਤਾਂ ਪਿਛਲੇ ਸਾਲ ਨਾਲੋਂ 3% ਤੋਂ ਜ਼ਿਆਦਾ ਨਹੀਂ ਵਧਾ ਸਕਦੇ। ਹਾਊਸਿੰਗ ਮਿਨਿਸਟਰ ਰਵੀ ਕਾਹਲੋਂ ਨੇ ਕਿਹਾ ਕਿ ਜਿਹੜਾ ਇਹ ਪ੍ਰੋਵਿੰਸ ਦਾ ਫੈਸਲਾ ਮੈਕਸੀਮਮ ਰੈਂਟਲ ਇਨਕਰੀਜ਼ ਦੇ ਲਈ, ਉਹਨੂੰ ਅਸੀਂ ਮਹਿੰਗਾਈ ਦੇ ਨਾਲ ਜੋੜ ਕੇ ਦੇਖ ਰਹੇ ਹਾਂ ਕਿ ਇਨਫਲੇਸ਼ਨ ਜਿਹੜੀ ਆ ਜਿੰਨੀ ਹੋਈ ਆ, ਉਹਦੇ ਨਾਲ ਰੈਂਟਰਸ ਦੇ ਕਾਫੀ ਸੈਂਕੜੇ ਡਾਲਰ ਜਿਹੜੇ ਆ ਇਹ ਬਚ ਜਾਣਗੇ ਤੇ ਲੈਂਡਲੋਰਡ ਜਿਹੜੇ ਆ ਉਹ ਜਿਹੜੀ ਰਾਈਜ਼ਿੰਗ ਕਾਸਟ ਆ ਉਹਦੇ ਨਾਲ ਆਪਣੇ ਆਪ ਨੂੰ ਜੋੜਦੇ ਆ। 2018 ਦੇ ਵਿੱਚ ਜਿਹੜਾ ਮੈਕਸੀਮਮ ਅਲਾਉਏਬਲ ਰੈਂਟ ਸੀਗਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ, ਉਹਨੂੰ ਇੱਕ ਥਾਂ ਦੇ ਉੱਤੇ ਉਹਨੂੰ ਕੈਪ ਕਰ ਦਿੱਤਾ ਗਿਆ ਸੀ, ਰੇਟ ਆਫ ਇਨਫਲੇਸ਼ਨ ਪਲੱਸ 2%। ਜਿਹੜਾ ਨਵਾਂ ਇਹ 3% ਦਾ ਕੈਪ ਆ, ਇਹ 1 ਜਨਵਰੀ 2025 ਤੋਂ ਪਹਿਲਾਂ ਲਾਗੂ ਨਹੀਂ ਕੀਤਾ ਜਾ ਸਕਦਾ। ਸੋ ਰੈਂਟਰ ਜਿਹੜੇ ਇੱਕ ਪਾਸੇ ਆਪਣਾ ਉਹ ਰੌਲਾ ਪਾ ਰਹੇ ਆ ਕਿ ਸਾਡੇ ਨਾਲ ਧੱਕਾ ਹੁੰਦਾ, ਤੇ ਦੂਜੇ ਪਾਸੇ ਜਿਹੜੇ ਲੈਂਡਲੋਰਡ ਆ ਉਹ ਕਹਿੰਦੇ ਆ ਕਿ ਸਾਡੇ ਨਾਲ ਵਿਤਕਰਾ ਹੁੰਦਾ ਸਾਡਾ, ਕਿਉਂਕਿ ਬਹੁਤ ਜ਼ਿਆਦਾ ਪਿਛਲੇ ਸਮੇਂ ਦੇ ਵਿੱਚ ਪੇਮੈਂਟਾਂ ਵੱਧ ਗਈਆਂ, ਮੌਰਗੇਜ ਵੱਧ ਗਈ, ਇਸ ਕਰਕੇ ਜ਼ਿਆਦਾ ਵਧਾਉਣ ਦਿੱਤਾ ਜਾਵੇ। ਪਰ ਸਰਕਾਰ ਨੇ ਹੁਣ ਫੈਸਲਾ ਕਰ ਲਿਆ ਕਿ 3% ਤੋਂ ਤੁਸੀਂ ਜ਼ਿਆਦਾ ਨਹੀਂ ਵਧਾ ਸਕਦੇ। ਸੋ ਇਸ ਵੇਲੇ ਇੱਕ ਅਸੀਂ ਕਰਨੀ ਆ ਜਿਹੜੀ ਲੰਡਨ ਡਰੱਗਸ ਦੇ ਸਟੋਰ ਦੇ ਉੱਤੇ ਇੱਕ 34 ਸਾਲਾ ਵਿਅਕਤੀ ਨੇ ਉਹਨਾਂ ਦਾ ਸਮਾਨ ਚੱਕਿਆ। ਇਹਦਾ ਨਾਂ ਕਾਰਲਸ ਸੈਂਟੋਸ ਦੱਸਦੇ ਆ। ਇਹ ਲੰਡਨ ਡਰੱਗਸ ਦੇ ਉੱਤੇ ਕੰਮ ਕਰਦਾ ਸੀ ਉਹਨਾਂ ਦੇ ਡਿਸਟ੍ਰੀਬਿਊਸ਼ਨ ਸੈਂਟਰ ਦੇ ਉੱਤੇ। 5 ਸਾਲਾਂ ਦੇ ਵਿੱਚ ਇਹਨੇ ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਬਾਅਦ ਚ ਉਹਨਾਂ ਨੇ ਫੜ ਲਿਆ ਤੇ ਹੁਣ ਇਹਨੂੰ ਸਜ਼ਾ ਦਿੱਤੀ ਗਈ ਹੈ। ਮਾੜਾ ਮੋਟਾ ਸਮਾਨ ਚੋਰੀ ਆਮ ਤੌਰ ਦੇ ਉੱਤੇ ਕਰ ਲਿਆ ਜਾਂਦਾ, ਜਿਹਦੀ ਗੱਲਬਾਤ ਨਹੀਂ ਹੁੰਦੀ, ਪਰ ਇਹਨੇ 20 ਲੱਖ ਡਾਲਰ ਦਾ ਸਮਾਨ ਚੱਕਿਆ, ਯਾਨੀ ਕਿ 2 ਮਿਲੀਅਨ ਡਾਲਰ ਦੇ ਜਿਹੜੇ ਉੱਥੋਂ ਚੀਜ਼ਾਂ ਸੀ ਉਹਨਾਂ ਦੀਆਂ, ਬੇਸਿਕਲੀ ਇਲੈਕਟ੍ਰੋਨਿਕਸ, ਤੇ ਇਲੈਕਟ੍ਰੋਨਿਕਸ ਦੇ ਵਿੱਚੋਂ ਇਹਨੇ ਜ਼ਿਆਦਾ ਚੱਕਿਆ ਲੈਪਟਾਪਸ। ਇਹ ਸੈਂਟੋਸ ਕੀ ਕਰਦਾ ਸੀ ਕਿ ਲੈਪਟਾਪ ਕਹਿੰਦੇ ਲੁਕਾ ਲੈਂਦਾ ਸੀ, ਆਪਣੀ ਸ਼ਰਟ ਦੇ ਥੱਲੇ ਲੁਕੋ ਲੈਂਦਾ ਸੀ ਤੇ ਫਿਰ ਉਹਨੂੰ ਆਪਣਾ ਜਿਹੜਾ ਬੈਕਪੈਕ ਸੀ ਉਹਦੇ ਵਿੱਚ ਪਾ ਲੈਂਦਾ ਸੀ ਜਦੋਂ ਕੰਮ ਤੋਂ ਜਾਂਦਾ ਸੀ, ਤੇ ਉਹਦੇ 'ਚ ਇਹ ਸਮਾਨ ਚੱਕੀ ਗਿਆ। ਸਮਝ ਨਹੀਂ ਆਈ ਵੀ ਕਿੱਦਾਂ ਚੱਕੀ ਗਿਆ, ਉੱਥੇ ਪਤਾ ਨਹੀਂ ਲੱਗਿਆ, ਉੱਥੇ ਸੈਂਸਰ ਨਹੀਂ ਸੀ ਜਾਂ ਕੀ ਸੀ, ਪਰ 5 ਸਾਲ ਸਮਾਨ ਚੱਕਦਾ ਰਿਹਾ ਕਿ 2 ਮਿਲੀਅਨ ਦਾ ਸਮਾਨ ਚੱਕ ਲਿਆ ਇਹਨੇ। ਜਿਹੜਾ ਕੰਪਨੀ ਨੇ ਚੋਰੀ ਕੀਤਾ ਇਹ ਕਹਿ ਲਓ ਕਿਉਂਕਿ ਦੱਸ ਰਹੇ ਆ ਕਿ ਉਹ ਆਪਣੀ ਨੌਕਰੀ ਤੋਂ ਬਹੁਤਾ ਨੌਕਰੀ ਤੇ ਪੇ ਤੋਂ ਖੁਸ਼ ਨਹੀਂ ਸੀ ਤੇ ਉਹ ਸਮਾਨ ਚੱਕਣਾ ਸ਼ੁਰੂ ਕਰ ਦਿੱਤਾ ਉਹਨੇ। ਇਸ ਸਮਾਨ ਨੂੰ ਉਹਨੇ ਵੇਚਿਆ, ਆਨਲਾਈਨ ਵੇਚਦਾ ਰਿਹਾ ਤੇ ਉਹਨੇ 7,50,000 ਤੋਂ ਲੈ ਕੇ 1 ਮਿਲੀਅਨ ਡਾਲਰ ਤੱਕ ਕਹਿੰਦੇ ਇਹਦੇ ਤੋਂ ਕਮਾਇਆ। ਫੜਿਆ ਗਿਆ ਇਹ, ਲਗਾਤਾਰ ਉਹਨੇ ਚੋਰੀ ਜਿਹੜੀ ਜਾਰੀ ਰੱਖੀ।
ਜਦੋਂ ਉਹ ਕੰਪਨੀ ਦੀ ਸਰਵੇਲੈਂਸ ਦੇ ਥੱਲੇ ਸੀਗਾ, ਉਸ ਵੇਲੇ ਵੀ ਉਹਨੇ ਲੱਖ ਡਾਲਰ ਦਾ ਸਮਾਨ ਜਿਹੜਾ ਆ ਇਸ ਸਮੇਂ ਦੇ ਵਿੱਚ ਵੀ ਚੱਕ ਲਿਆ। ਬਾਅਦ 'ਚ ਉਹਨੇ ਕਨਫੈਸ ਕੀਤਾ, ਮੰਨ ਲਿਆ, ਉਹਨੇ ਐਡਮਿਟ ਕਰ ਲਿਆ ਕਿ ਜਿਹੜੀ ਇਹ ਚੋਰੀ ਕੀਤੀ ਆ। ਉਹਨੇ ਡਿਟੇਲ ਦੱਸੀ, ਉਹਦੀ ਲਿਸਟ ਦੱਸ ਦਿੱਤਾ ਉਹਨੇ ਕਿ ਜੋ ਜੋ ਕੁਛ ਉਹਨੇ ਇੱਥੋਂ ਚੱਕਿਆ ਤੇ ਉਹਦੀ ਰੀਸੇਲ ਵੈਲਿਊ ਵੀ ਦੱਸ ਦਿੱਤੀ ਤੇ ਉਹਨੂੰ ਕਿਹਾ ਵੀ ਭਾਈ 7.5 ਲੱਖ ਤੂੰ ਲੰਡਨ ਡਰੱਗਸ ਨੂੰ ਵਾਪਸ ਦੇ। ਤੇ ਹੁਣ ਉਹਨੂੰ 2 ਸਾਲ ਦੀ ਸਜ਼ਾ ਹੋਈ ਆ ਇਸ ਜੁਰਮ ਦੇ ਲਈ। ਨਾਲ ਐਡੀਸ਼ਨਲ ਪੈਨਲਟੀ ਉਹਨੂੰ ਹੋਰ ਵੀ ਲੱਗੀ ਆ, ਜਿਹਦੇ ਵਿੱਚ ਉਹਨੂੰ ਇਹ ਵੀ ਕਿਹਾ ਕਿ DNA sample ਆਪਣਾ ਸਬਮਿਟ ਕਰਾ ਇਸ ਮਤਲਬ ਜਿਹੜੀ ਸਜ਼ਾ ਦੇ ਹਿੱਸੇ ਵਜੋਂ। ਸੋ 34 ਸਾਲਾਂ ਦਾ ਇਹ ਵਿਅਕਤੀ ਤੇ 2 ਮਿਲੀਅਨ ਦਾ ਸਮਾਨ ਲੰਡਨ ਡਰੱਗ ਦੇ ਸਟੋਰ ਦੇ ਉੱਤੋਂ 5 ਸਾਲਾਂ ਦੇ ਵਿੱਚ ਚੱਕ ਕੇ ਤੇ ਇਹਨੇ ਗਾਇਬ ਕਰ ਦਿੱਤਾ। ਇੱਥੇ ਆਪਣੇ ਰਿਚਮੰਡ BC ਦੇ ਵਿੱਚ ਇਹਦਾ ਡਿਸਟ੍ਰੀਬਿਊਸ਼ਨ ਸੈਂਟਰ ਆ ਤੇ ਉੱਥੋਂ ਚੱਕ ਕੇ ਰੀਸੇਲ ਕਰਦਾ ਰਿਹਾ। ਜਿਹੜੀ ਇਹਨੇ 7.5 ਲੱਖ ਤੋਂ ਲੈ ਕੇ 1 ਮਿਲੀਅਨ ਤੱਕ ਡਾਲਰ ਮਤਲਬ ਉਹਨੇ ਵੇਚਣਾ, ਤਾਂ ਉਹਨੇ ਜੋ ਉਹਦਾ ਮਿਲ ਗਿਆ ਉਹਨੂੰ ਉਹੀ ਵੇਚਣਾ ਸੀ, ਉਸੇ ਤਰ੍ਹਾਂ ਉਹਨੇ ਕੀਤਾ। ਆਮ ਤੌਰ ਦੇ ਉੱਤੇ ਜਿਹੜੀ ਰਿਟੇਲ ਥੈਫਟ ਆ ਕੈਨੇਡਾ ਦੇ ਵਿੱਚ ਬਹੁਤ ਵੱਡਾ ਮਸਲਾ ਆ, ਲੋਕ ਸਮਾਨ ਸਮੂਨ ਚੱਕ ਕੇ ਭੱਜ ਜਾਂਦੇ ਆ। ਤੁਸੀਂ ਨੋਟ ਕੀਤਾ ਹੋਊਗਾ, ਜਿਹੜਾ ਸਮਾਨ ਅੱਗੇ ਬਾਹਰ ਪਿਆ ਹੁੰਦਾ ਸੀ, ਉਹ ਇਸ ਵੇਲੇ ਉਹ ਜਿਹੜੇ ਪਲੈਕਸੀ ਗਲਾਸ ਜੇ ਆ ਉਹਦੇ ਵਿੱਚ ਲੌਕ ਕੀਤਾ, ਸ਼ੀਸ਼ੇ ਦੇ ਵਿੱਚ ਹੁੰਦਾ। ਜਿਹੜਾ 10-20 ਡਾਲਰ ਦੀ ਚੀਜ਼ ਆ, ਉਹ ਵੀ ਕੋਈ ਚੱਕ ਕੇ ਜੇਬ 'ਚ ਨਾ ਪਾ ਲਵੇ, ਉਹ ਲੌਕ ਦੇ ਵਿੱਚ ਰੱਖੀ ਜਾਂਦੀ ਤੇ ਤੁਸੀਂ ਜਦੋਂ ਜਾਂਦੇ ਆ ਫੇਰ ਤੁਹਾਨੂੰ ਉਹ ਕੱਢ ਕੇ ਦਿੰਦੇ ਆ ਉਹਦਾ ਲੌਕ ਖੋਲ੍ਹ ਕੇ। ਇਹ ਰਿਟੇਲ ਥੈਫਟ ਆ। ਰਿਟੇਲ ਥੈਫਟ ਦੇ ਡਰ ਨਾਲੋਂ ਕਈ ਵੱਡੇ ਵੱਡੇ ਸਟੋਰ ਬੰਦ ਹੋ ਗਏ ਆ ਤੇ ਪਰ ਇਹ ਇਹਨਾਂ ਦੇ ਵਿੱਚ ਹੀ ਬੈਠਾ ਬੰਦਾ ਜਿਹੜਾ ਸੀ ਉਹ ਜਿਹੜਾ ਚੋਰੀ ਕਰਦਾ ਰਿਹਾ ਤੇ ਜਿਹੜਾ ਸਮਾਨ ਸੀਗਾ ਉਹਨੂੰ ਉਹਨੇ ਚੱਕ ਕੇ ਬਾਹਰ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਭੇਜਣਾ ਸ਼ੁਰੂ ਕਰ ਦਿੱਤਾ ਤੇ ਵੱਡਾ ਨੁਕਸਾਨ ਕੰਪਨੀ ਦਾ ਕੀਤਾ। ਫੜਿਆ ਗਿਆ, ਹੁਣ ਕੰਪਨੀ ਨੇ ਸਜ਼ਾ ਜਿਹੜੀ ਅਦਾਲਤ ਨੇ ਜਿਹੜੀ ਉਹ ਸਜ਼ਾ ਦਿੱਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।